ਨੂੰ ਨਾ ਫੱਬਣ, ਪਰ ਜਿਨ੍ਹਾਂ ਨੇ ਕੱਚੇ ਘਰਾਂ ਵਾਲਾ ਜ਼ਮਾਨਾ ਦੇਖਿਆ, ਉਹ ਇਹਨਾਂ ਸਤਰਾਂ ਪਿੱਛੇ ਲੁਕੇ ਅਰਥਾਂ ਨੂੰ ਬਾਖੂਬੀ ਸਮਝ ਗਏ ਹੋਣਗੇ। ਭਾਵੇਂ ਅੱਜ ਇਹ ਕੱਚੇ ਘਰਾਂ ਵਿੱਚ ਰਹਿਣ ਦਾ ਰਿਵਾਜ ਨਹੀਂ ਰਿਹਾ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਪਰਿਵਾਰ ਨਾਲ ਮਿਲਾਵਾਂਗੇ ਜਿਹੜਾ ਆਪਣੀਆਂ ਕਰੀਬ ਪੰਜ ਪੀੜ੍ਹੀਆਂ ਤੋਂ ਨਾ ਸਿਰਫ ਕੱਚੇ ਮਕਾਨਾਂ ਵਿੱਚ ਰਹਿ ਰਿਹਾ ਹੈ, ਸਗੋਂ ਇਹਨਾਂ ਕੱਚੇ ਕੋਠਿਆਂ ਨੂੰ ਸਮੇਂ ਨਾਲ ਨਾ ਸਿਰਫ ਜਵਾਨ ਕਰਦਾ ਹੈ, ਸਗੋਂ ਅਗਲੀ ਪੀੜ੍ਹੀ ਨੂੰ ਇਸ ਨੂੰ ਸਾਂਭਣ ਦਾ ਗੁਰ ਵੀ ਦਿੰਦਾ ਹੈ। ਇਹ ਟੱਬਰ ਫਿਰੋਜ਼ਪੁਰ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਵਿੱਚ ਰਹਿੰਦਾ ਹੈ। ਪਹਿਲਾਂ ਭਲੇ ਸਮਿਆਂ ਵਿੱਚ ਕੱਚੇ ਕੋਠਿਆਂ ਵਿੱਚ ਰਹਿਣਾ ਇਸ ਟੱਬਰ ਦੀ ਮਜਬੂਰੀ ਸੀ। ਗੁਰਬਤ ਅਤੇ ਗਰੀਬੀ ਨੇ ਕਦੇ ਕੱਚਿਆਂ ਨੂੰ ਪੱਕਾ ਹੋਣ ਹੀ ਨਹੀਂ ਦਿੱਤਾ, ਪਰ ਹੁਣ ਇਹਨਾਂ ਜੀਆਂ ਨੂੰ ਆਪਣੇ ਕੱਚੇ ਕੋਠਿਆਂ ਨਾਲ ਅਜਿਹਾ ਪਿਆਰ ਹੋਇਆ ਕਿ ਇਹਨਾਂ ਦੀ ਸਵੇਰ ਅਤੇ ਸ਼ਾਮ ਇਹਨਾਂ ਹੀ ਕੋਠਿਆਂ ਵਿੱਚ ਲੰਘਦੀ ਏ। ਅੱਜ ਵੀ ਘਰ ਦੀਆਂ ਸੁਆਣੀਆਂ ਕੋਠਿਆਂ ਨੂੰ ਲਿਪਦੀਆਂ ਨੇ, ਪੂੰਝਦੀਆਂ, ਸਵਾਰਦੀਆਂ ਨੇ ਅਤੇ ਫਿਰ ਆਪਣੇ ਬੱਚਿਆਂ ਨਾਲ ਰਾਜੀ ਖੁਸ਼ੀ ਆਪਣਾ ਸਮਾਂ ਇਹਨਾਂ ਹੀ ਕੋਠਿਆਂ ਵਿੱਚ ਲੰਘਾਉਂਦੀਆਂ ਨੇ। ਘਰ ਦੀਆਂ ਵੱਡੀਆਂ ਬਜ਼ੁਰਗਾਂ ਔਰਤਾਂ ਮੁਤਾਬਕ ਉਹਨਾਂ ਦੇ ਬੱਚਿਆਂ ਨੇ ਨਾ ਹੀ ਕਦੇ ਪੱਕੇ ਮਕਾਨਾਂ ਵਿੱਚ ਰਹਿਣ ਦੀ ਜਿੱਦ ਕੀਤੀ ਅਤੇ ਨਾ ਹੀ ਕਦੇ ਉਹਨਾਂ ਕੋਲ ਇੰਨਾ ਪੈਸਾ ਹੀ ਆਇਆ ਕਿ ਉਹ ਆਪਣੇ ਬੱਚਿਆਂ ਨੂੰ ਏਸੀ ਅਤੇ ਸੰਗਮਰਮਰ ਜੜੇ ਪੱਕੇ ਮਕਾਨ ਉਸਾਰ ਕੇ ਦੇ ਸਕਣ। ਪਰ ਫਿਰ ਵੀ ਪੂਰਾ ਟੱਬਰ ਇਕੱਠਾ ਰਹਿੰਦਾ ਹੈ ਅਤੇ ਆਪਣੀ ਜ਼ਿੰਦਗੀ ਤੇ ਘਰ ਤੋਂ ਪੂਰੀ ਤਰ੍ਹਾਂ ਖੁਸ਼ ਹੈ।
ਹਾਂ, ਕੀ ਨਾਮ ਜੀ ਤੁਹਾਡਾ?
ਤਿਆਰ ਕੀਤੇ। ਪ੍ਰਵੀਨ ਕੌਰ।
ਔਰ ਕੱਚੇ ਮਕਾਨਾਂ 'ਚ ਤੁਸੀਂ ਕਿਸ ਤਰ੍ਹਾਂ ਰਹਿ ਰਹੇ ਹੋ? ਤੁਹਾਨੂੰ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਜਿਹੜੇ ਕੱਚੇ ਮਕਾਨਾਂ 'ਚ ਤੁਸੀਂ?
ਸਾਨੂੰ ਕੱਚੇ ਮਕਾਨ ਵਧੀਆ ਲੱਗਦੇ ਨੇ।
ਕਿਸ ਤਰ੍ਹਾਂ ਵਧੀਆ ਲੱਗ ਰਹੀ ਹੈ ਜਿਹੜੀ ਵਿਰਾਸਤ ਤੁਸੀਂ ਰੱਖੀ ਸੰਭਾਲ ਕੇ ਬੜੇ ਵਧੀਆ ਸਫਾਈ?
ਹਾਂ, ਵਧੀਆ ਸੰਭਾਲ ਕੇ ਰੱਖੇ ਤੇ ਵਧੀਆ ਸਾਨੂੰ ਸਫਾਈ ਵਧੀਆ ਅਸੀਂ ਰੱਖੀ ਹੋਈ ਹੈ, ਸਾਨੂੰ ਵਧੀਆ ਥਾਂ ਲੱਗਦੀ।
ਤੇ ਇਹਦੀ ਕੀ ਮਤਲਬ ਇਹਦੀ ਸਾਫ ਸਫਾਈ ਰੱਖਦੇ ਰਹਿੰਦੇ? ਇਹਦੀ ਕੀ ਹੈ ਮਤਲਬ ਹਮੇਸ਼ਾ ਲਈ ਇਹਦੀ ਸੰਭਾਲ ਕਰਦੇ ਰਹਿੰਦੇ ਤੁਸੀਂ?
ਹਾਂ, ਸੰਭਾਲ ਕਰਦੇ ਰਹੀਦਾ।
ਹਾਂ।
ਬਾਰਿਸ਼ ਬੁਰਸ਼ ਆਵੇ ਫਿਰ ਸਾਨੂੰ ਸੰਭਾਲ ਕਰਨੀ ਪੈਂਦੀ।
ਹਾਂ।
ਹਾਂ, ਤੇ ਇਵੇਂ ਅਸੀਂ ਕੱਚੇ ਕਿਸੇ ਦੇ।
ਕਿੰਨੀ ਕਿੰਨਵੀਂ ਪੀੜ੍ਹੀ ਇੱਥੇ ਰਹਿ ਰਹੀ ਤੁਹਾਡੀ?
ਇੱਥੇ ਚੌਥੀ।
ਚੌਥੀ ਪੀੜ੍ਹੀ ਰਹਿ ਰਹੀ ਹੈ ਇਸ ਮਕਾਨ 'ਚ।
ਹਾਂ, ਚੌਥੀ ਪੀੜ੍ਹੀ।
ਹੁਣ ਤੁਸੀਂ ਕੱਚੇ ਮਕਾਨਾਂ 'ਚ ਰਹਿਣਾ ਚਾਹੁੰਦੇ ਜਾਂ ਕਿਸ ਤਰ੍ਹਾਂ?
ਅਸੀਂ ਕੱਚਿਆਂ ਵਿੱਚ ਸਾਨੂੰ ਵੀ ਇਵੇਂ
ਕਿਸ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ, ਕਿਸ ਤਰ੍ਹਾਂ ਦੇ ਵਧੀਆ ਵਧੀਆ ਲੱਗਦਾ ਤੁਹਾਨੂੰ?
ਸਾਨੂੰ ਸਾਨੂੰ ਵਧੀਆ ਲੱਗਦਾ ਵੀ ਵਧੀਆ ਠੰਡੀ ਹਵਾ ਆਉਂਦੀ ਏ, ਵਧੀਆ ਨੀਂਦ ਆਉਂਦੀ ਏ।
ਹਾਂ।
ਸਵੇਰੇ ਤੜਕੇ ਵਧੀਆ ਜਾਨਵਰਾਂ ਦੀ, ਪੰਛੀਆਂ ਦੀ ਵਧੀਆ ਆਉਂਦੀ ਆਵਾਜ਼, ਚੰਗੀ ਲੱਗਦੀ ਏ।
ਹਾਂ।
ਹਾਂਜੀ, ਹੋਰ ਸਾਡੇ ਇਵੇਂ ਕੱਚੇ ਦੂਜਾ ਚੁੱਲ੍ਹੇ ਹੈਗੇ ਨੇ, ਉਹਨਾਂ 'ਤੇ ਰੋਟੀਆਂ ਬਣਾਈ ਦਾ।
ਇਕੱਠਾ ਪਰਿਵਾਰ ਰਹਿੰਦਾ? ਇਕੱਠੇ ਪਰਿਵਾਰ ਨਾਲ?
ਆ ਸਭ, ਹਾਂ, ਇਕੱਠਾ ਸਾਰਾ ਪਰਿਵਾਰ ਹੈਗੇ। ਹਾਂ, ਤੰਦੂਰ ਹੈਗਾ ਕੱਚਾ, ਤੰਦੂਰ ਦੀ ਰੋਟੀ ਪਕਾਈ ਦਾ, ਉਹ ਖਾਈ ਦਾ, ਸਾਰੇ ਸਾਰਾ ਪਰਿਵਾਰ ਇਕੱਠੇ ਹੈਗੇ।
ਘਰ ਦੀ ਇੱਕ ਹੋਰ ਬਜ਼ੁਰਗ ਮਾਤਾ ਬੀਬੀ ਮਹਿੰਦਰ ਕੌਰ ਮੁਤਾਬਕ ਘਰ ਦੀ ਸਾਂਭ ਸੰਭਾਲ ਭਾਵੇਂ ਔਖੀ ਹੁੰਦੀ ਏ, ਪਰ ਫੇਰ ਵੀ ਉਹਨਾਂ ਨੂੰ ਕਦੇ ਇਸ ਕੰਮ ਦਾ ਬੋਝ ਹੀ ਨਹੀਂ ਲੱਗਿਆ। ਹੁਣ ਜਿਵੇਂ ਜਿਵੇਂ ਜ਼ਮਾਨਾ ਬਦਲਿਆ ਤਾਂ ਉਹਨਾਂ ਦੇ ਘਰ ਨੂੰ ਵਿਰਸੇ ਵਜੋਂ ਦੇਖਿਆ ਜਾਣ ਲੱਗਿਆ। ਫਿਲਮਾਂ ਵਾਲੇ ਘਰ ਵਿੱਚ ਸ਼ੂਟਿੰਗਾਂ ਕਰਨ ਲਈ ਆਉਂਦੇ ਨੇ। ਪੰਜਾਬੀ ਅਦਾਕਾਰ ਅਤੇ ਗਾਇਕ ਐਮੀ ਵਿਰਕ ਦੀ ਫਿਲਮ ਵੀ ਇੱਥੇ ਹੀ ਫਿਲਮਾਈ ਗਈ।
ਤੇ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਇੰਦਰ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ?
ਅਸੀਂ ਜੀ ਹੁਸੈਨੀ ਵਾਲਾ ਬਾਰਡਰ, ਭਗਤ ਸਿੰਘ ਦੀ ਸਮਾਧ, ਪਿੰਡ ਰਾਜੋਕੀ ਗੱਟੀ, ਪਿੰਡ ਹਜ਼ਾਰੇ ਵਾਲੇ ਚੁੱਕੇ।
ਮਾਤਾ ਜੀ, ਕਿਵੇਂ ਲੱਗਦਾ ਤੁਹਾਨੂੰ, ਤੁਸੀਂ ਆਪਣੀ
ਸਾਨੂੰ
ਕਿਸ ਤਰ੍ਹਾਂ ਕੱਚੇ ਮਕਾਨਾਂ 'ਚ ਰਹਿ ਰਹੇ ਆ ਪਿੰਡ
ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੈ?
ਸਾਨੂੰ ਜੇ ਬਹੁਤ ਪਿਆਰਾ ਲੱਗਦਾ। ਸਾਡੀ ਤੀਜੀ ਚੌਥੀ ਪੀੜ੍ਹੀ ਇੱਥੇ ਹੋ ਚੁੱਕੀ ਹੈ। ਸਾਡੇ ਕੱਚੇ ਮਕਾਨਾਂ ਤੇ ਬੱਚੇ ਵੀ ਖੁਸ਼, ਅਸੀਂ ਵੀ ਖੁਸ਼, ਬਹੁਤ ਅਸੀਂ ਖੁਸ਼ ਹਾਂ। ਪੱਕੇ ਮਕਾਨਾਂ ਦੀ ਸਾਨੂੰ ਨਹੀਂ ਇੱਥੇ ਪਹਿਲਾਂ ਹਿੰਮਤ ਨਹੀਂ ਸੀ ਪਾਉਣ ਦੀ, ਸਾਡਾ ਆਪਦਾ ਇੱਥੇ ਔਖਾ ਗੁਜ਼ਾਰਾ ਸੀ, ਅਸੀਂ ਇਸ ਖਾਤਰ ਕੱਚੇ ਮਕਾਨਾਂ 'ਚ ਹੁਣ ਸਾਨੂੰ ਬਹੁਤ ਅੱਛਾ ਲੱਗਦਾ। ਸਾਨੂੰ ਪੱਕੇ ਮਕਾਨ ਨਹੀਂ, ਸਾਨੂੰ ਹਵੇਲੀ ਬਹੁਤ ਵਧੀਆ ਹੈ, ਜਿਹਦੇ ਵਿੱਚ ਅਸੀਂ ਆਪਦਾ ਗੁਜ਼ਾਰਾ ਕਰਦੇ। ਸਵੇਰੇ ਅੰਮ੍ਰਿਤ ਵੇਲੇ ਉੱਠਦੇ, ਸਾਨੂੰ ਇੱਥੇ ਦਰਿਆ ਦੀ ਠੰਡੀ ਹਵਾ ਆਉਂਦੀ ਹੈ, ਸਾਨੂੰ ਜਾਨਵਰਾਂ ਦੀ ਬਹੁਤ ਵਧੀਆ, ਪੰਛੀਆਂ ਦੀ ਬੋਲੀ ਸੋਹਣੀ ਮਿੱਠੀ ਪਿਆਰੀ ਲੱਗਦੀ ਹੈ।
ਰਾਜੋ ਵਰਗੀਆਂ ਆਵਾਜ਼ਾਂ ਤੁਹਾਨੂੰ ਕਿਸ ਤਰ੍ਹਾਂ
ਤੇ ਸ਼ਹਿਰਾਂ ਵਿੱਚ ਤਾਂ ਗਰੂਤ ਹੋ ਕੇ ਪਿਆ ਰਹਿਣਾ, ਨਾ ਜੀ ਅਗੇ ਦਾ ਪਤਾ ਨਾ ਪਿੱਛੇ ਦਾ। ਪਿੰਡ ਦੀ ਸਾਨੂੰ ਬਹੁਤ ਮੌਜ ਬਹਾਰ ਹੈ, ਪਿੰਡਾਂ ਦੀ ਇੱਥੇ ਬਹੁਤ ਸਾਨੂੰ।
ਮਾਤਾ ਜੀ, ਇੱਕ ਜਿਵੇਂ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਉਹ ਗਰਮੀ ਦੇ ਵਿੱਚ ਰਹਿੰਦੇ ਨਹੀਂ ਹੈ, ਉਹਨਾਂ ਨੂੰ ਏਸੀ ਚਾਹੀਦਾ, ਹੋਰ ਮਤਲਬ ਕਿ ਜਿਹੜਾ ਪੱਖਾ ਸੁਵਿਧਾਵਾਂ ਹੋਰ ਚਾਹੀਦੀਆਂ, ਤੇ ਇੱਥੇ ਤੁਹਾਡੇ ਜਿਹੜੇ ਬੱਚੇ ਨੇ ਉਹ ਤੁਹਾਨੂੰ ਜਿੱਦ ਨਹੀਂ ਕਰਦੇ?
ਹਾਂਜੀ। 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 ਉਹ ਜਿੱਦ ਨਹੀਂ ਬੇਟੇ, ਫਿਰ ਥੋੜਾ ਜਿਹਾ ਘਰ ਜਰ ਹੋਵੇ ਤੇ ਫਿਰ ਜਿੱਦ ਵੀ ਕਰਨ। ਬੱਚਿਆਂ ਨੂੰ ਵੀ ਪਤਾ ਹੈ ਵੀ ਜਿੰਨਾ ਕੁ ਸਾਡੇ ਕੋਲ ਹੱਥ ਹੈ, ਜਿੰਨਾ ਕੁ ਅਸੀਂ ਲੈ ਸਕਣ, ਉਹਨਾਂ ਤੋਂ ਬੱਚੇ ਵੀ ਉਹਦੇ ਨਾਲ ਪਿਆਰ ਕਰਦੇ ਨੇ।
ਉਹਨਾਂ ਵਿਚਾਰੇ ਨਹੀਂ।
ਤੇ ਜੇ ਸਾਡੇ ਕੋਲ ਜ਼ਿਆਦਾ ਹੋਵੇ, ਸਾਡੇ ਨਾ ਇੱਥੇ ਕੋਈ, ਤੇ ਫਿਰ ਆਪੇ ਅਸੀਂ ਏਸੀ, ਪਰ ਸਾਡੇ ਏਸੀ ਦੇ ਇੱਥੇ ਨਹੀਂ ਹਿੰਮਤ ਪਈ, ਨਹੀਂ ਸੀ ਪਾ ਸਕਦੇ।
ਹੋਰ ਕੋਈ ਇੱਥੇ ਫਿਲਮ ਵਗੈਰਾ ਵੀ ਸ਼ੂਟਿੰਗ ਹੋਈ ਹੋਈ?
ਹਾਂਜੀ, ਬੰਬੂ ਘਾਟ ਫਿਲਮ ਬਣੀ ਸੀ, ਐਮੀ ਵਿਰਕ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਮੰਨ ਲਓ ਵੀ ਜਿਹੜੇ ਆ ਲਾਗੇ ਚਾਗੇ ਦੇ ਪਿੰਡ ਹੈਗੇ ਨੇ, ਉਹਨਾਂ ਦੇ ਵਿੱਚ ਜਿਹੜੇ ਕੱਚੇ ਮਕਾਨ ਨੇ, ਉਹ ਜਿਹੜੇ ਵਿਰਾਸਤ ਸੰਭਾਲ ਕੇ ਬੈਠੇ ਹੋਏ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅਸੀਂ ਉਹਨਾਂ ਨੂੰ ਕਹਿੰਦੇ ਵੀ ਬਹੁਤ ਵਧੀਆ, ਸਗੋਂ ਸੋਹਣੇ ਬੈਠੇ ਨੇ। ਪੱਕਿਆਂ ਮਕਾਨਾਂ ਦੀ ਤਾਂ ਹਾਲ ਵੀ ਨਹੀਂ ਤੇ ਕੱਚੇ ਮਕਾਨਾਂ ਵਰਗੀ ਮੌਜ ਵੀ ਨਹੀਂ। ਠੰਡੇ ਗਰਮੀਆਂ ਨੂੰ ਠੰਡੇ ਤੇ ਸਰਦੀਆਂ ਨੂੰ ਗਰਮ। ਸਾਨੂੰ ਇੱਥੇ ਬਹੁਤ ਵਧੀਆ ਅੱਛੀ ਥਾਂ ਲੱਗਦੀ। ਇਹ ਸਾਡੀ ਥਾਂ ਚਾਹੀਏ ਉੱਤੇ ਇਹਨੂੰ ਜ਼ਿਆਦਾ ਵੱਧ ਕੇ ਹੋਵੇ ਤੇ ਸਾਡੀ ਥਾਂ ਨੈੱਟ ਤੇ ਚੜੇ, ਹੋਰ ਸਾਨੂੰ ਇਸ ਨਾਲ ਸਾਥ ਸਹਿਯੋਗ ਦੇਣ।
ਕਹਿੰਦੇ ਨੇ ਕਿ ਪਿਆਰ ਅਤੇ ਵਿਸ਼ਵਾਸ ਪੱਕੇ ਸੀ ਜਦੋਂ ਤੱਕ ਲੋਕ ਸੱਚੇ ਅਤੇ ਘਰ ਕੱਚੇ ਸੀ। ਵਾਕਈ ਹੀ ਇਹਨਾਂ ਘਰਾਂ ਅਤੇ ਘਰ ਵਿੱਚ ਰਹਿਣ ਵਾਲੇ ਜੀਆਂ ਨੂੰ ਦੇਖ ਕੇ ਤਾਂ ਇਸ ਗੱਲ ਤੇ ਯਕੀਨ ਕਰਨ ਨੂੰ ਮਨ ਕਰਦਾ ਹੈ, ਜਿਨ੍ਹਾਂ ਨੇ ਕੱਚੇ ਘਰਾਂ ਵਿੱਚ ਨਾ ਸਿਰਫ ਆਪਣੇ ਵਿਰਸੇ ਨੂੰ ਸਾਂਭੀ ਰੱਖਿਆ, ਸਗੋਂ ਅੱਜ ਦੇ ਜ਼ਮਾਨੇ 'ਚ ਪੂਰੇ ਟੱਬਰ ਨੂੰ ਵੀ ਇੱਕ ਛੱਤ ਹੇਠ ਸੰਜੋਈ ਰੱਖਿਆ ਹੈ। ਕਾਸ਼ ਇਸ ਘਰ ਵਰਗੇ ਜੀ ਸਾਰੇ ਪੰਜਾਬ ਵਿੱਚ ਹੋਣ ਤਾਂ ਘਰਾਂ ਦੀਆਂ ਵੰਡੀਆਂ ਦੇ ਰੌਲੇ ਹੀ ਖਤਮ ਹੋ ਜਾਣ। ਫਿਰੋਜ਼ਪੁਰ ਤੋਂ ਪਰਮਜੀਤ ਸਿੰਘ ਪੰਮਾ।